ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਦੁੱਗਲਵਾਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੋਨੂੰ ਦੇ ਕੋਲੇ ਆਏ ਆ ਦੋਸਤੋ। ਮੋਸਟਲੀ ਵੀਰ ਪਸ਼ੂ ਜਿਹੜਾ ਦੋਸਤੋ ਲੈ ਕੇ ਆਉਂਦਾ, ਵਹਿੜਾਂ ਜਿਹੜੀਆਂ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਤੇ ਅੱਜ ਚਾਰ ਨਗ ਨੇ, ਠੀਕ ਹੈ ਜੀ, ਚਾਰ ਵਹਿੜਾਂ ਨੇ, ਪਸ਼ੂ ਸਾਰੇ ਸੂਏ ਸਵਾਏ ਨੇ। ਤਸੱਲੀ ਲਈ ਤੁਸੀਂ ਘਰ ਵਿਜ਼ਿਟ ਕਰ ਸਕਦੇ ਹੋ, ਇੱਕ ਟਾਈਮ ਦੋ ਟਾਈਮ ਦੀ ਚੁਆਈ ਕਰਕੇ ਤਸੱਲੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਗੱਲਬਾਤ ਆਪਾਂ ਵੀਰ ਸੋਨੂੰ ਦੇ ਨਾਲ ਕਰਦੇ ਹਾਂ। ਅੱਜ 21 ਅਪ੍ਰੈਲ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਟਾਈਮ ਜਿਹੜਾ ਹੁਣ ਬਿਲਕੁਲ ਦੋਸਤੋ 2 ਕੁ ਵਜੇ ਦਾ ਹੈਗਾ ਦੁਪਹਿਰ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਸੋਨੂੰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਆ ਅੱਜ ਇਹਨਾਂ ਵਹਿੜਾਂ ਦੀ, ਤੇ ਵਹਿੜਾਂ ਪਸੰਦ ਆਉਣਗੀਆਂ ਤੁਹਾਨੂੰ, ਬਾਕੀ ਮਿਲਕ ਦੁੱਧ ਕਿੰਨਾ, ਉਹ ਪੂਰੀ ਗੱਲਬਾਤ ਕਰਦੇ ਹਾਂ। ਬਾਕੀ ਵੀਡੀਓ ਦੇ ਨਾਲ ਦੋਸਤੋ ਜ਼ਰੂਰ ਐਂਡ ਤੱਕ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰ?
ਵਧੀਆ, ਠੀਕ ਠਾਕ ਜੀ।
ਸੋਨੂੰ ਭਾਈ, ਅੱਜ ਵਹਿੜਾਂ ਚਾਰ ਨੇ ਆਪਣੇ ਕੋਲ?
ਹਾਂਜੀ।
ਸੂਈਆਂ ਸਵਾਈਆਂ ਸਾਰੀਆਂ?
ਸਾਰੀਆਂ ਸੂਈਆਂ ਸਵਾਈਆਂ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਥੋੜ੍ਹੇ ਥੋੜ੍ਹੇ ਦਿਨਾਂ ਦੀਆਂ ਹੋਣਗੀਆਂ?
ਹਾਂਜੀ, ਆ ਦੋ ਤੇ ਬਿਲਕੁਲ ਤਾਜ਼ੀਆਂ ਵਾ, ਪਰਸੋਂ ਦੀਆਂ ਸੂਈਆਂ ਦੋਨੇ ਹੀ। ਉਹ ਦੋਨਾਂ ਨੂੰ 10-12 ਦਿਨ ਹੋ ਗਏ ਆ।
ਆਹ ਜਿਹੜੀਆਂ ਦੋ 10-12 ਦਿਨ ਹੋ ਗਏ।
ਹਾਂਜੀ।
ਠੀਕ ਆ, ਚਲੋ ਦਿਖਾਈਏ ਵੀਰ ਸੋਨੂੰ, ਪਹਿਲੇ ਨੰਬਰ ਤੇ ਇੱਧਰ ਹੀ ਆ ਜਾਓ।
ਹਾਂਜੀ। ਹਾਂਜੀ।
ਠੀਕ ਆ ਸੋਨੂੰ ਵੀਰੇ, ਕੀ ਡਿਟੇਲ ਆ ਇਸ ਪਹਿਲੇ ਨੰਬਰ ਵਾਲੀ ਬੈਡ ਦੀ?
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਇਹਦੇ ਥੱਲੇ ਹੁਣ ਮੌਕੇ ਤੇ 14 ਲੀਟਰ ਬੋਲਾ ਵਾ ਇਹਦੇ। ਤੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਪਿਛਲੇ ਸੂਏ ਨੇ 20 ਲੀਟਰ ਦੁੱਧ ਕੱਢਿਆ। ਤੇ ਚਲੋ 20 ਨਹੀਂ ਤਾਂ 18 ਦੇ ਆਰਾਮ ਨਾਲ ਹੀ, ਗਰਮੀ ਦੇ ਹਿਸਾਬ ਨਾਲ ਵੀ ਸੋਚੀਏ 18 ਲੀਟਰ ਦਾ ਆਪ ਪੂਰੀ ਆਸ ਕੀਤੀ ਜਾ ਸਕਦੀ ਇਹਦੇ ਤੋਂ ਆਪਾਂ।
ਠੀਕ ਆ।
ਜੇ ਚੰਗੀ ਸੇਵਾ ਤੇ 20 ਵੀ ਕਰ ਸਕਦੀ, ਕੋਈ ਚੱਕਰ ਨਹੀਂ। ਥਣ ਭਾਂਡਾ ਚੰਗਾ ਸੋਹਣਾ ਲੱਗਾ ਵਾ।
ਬਿਲਕੁਲ।
ਤੇ ਬਾਕੀ ਉਹਨਾਂ ਦੇ ਦੱਸਣ ਮੁਤਾਬਕ ਦੂਜੇ ਸੂਏ ਆ।
ਹਾਂਜੀ।
ਤੇ ਆਪਾਂ ਉਸ ਤਰ੍ਹਾਂ ਤੀਜੇ ਮੰਨ ਕੇ ਲੈ ਕੇ ਆਏ ਆ, ਬਾਕੀ ਆਪਣੀ ਵੀਰ ਕਿਸੇ ਨੇ ਵੀ ਆਪਦੀ ਸਮਝਣਾ ਖੜਨੀ ਜਿੰਨੇ ਵੀ ਖੜਨੀ।
ਬਿਲਕੁਲ। ਅੱਜ ਤੀਜਾ ਦਿਨ ਆ?
ਹਾਂਜੀ, ਤੀਜਾ ਦਿਨ ਹੈ।
ਸੂਆ ਦੂਜਾ ਹੀ ਨਾ ਜੀ?
ਹਾਂਜੀ, ਉਹ ਘਰ ਵਾਲੇ ਤੇ ਦੂਜਾ ਕਹਿੰਦੇ, ਪਰ ਆਪਾਂ ਤੀਜਾ ਕਰਕੇ ਲੈ ਕੇ ਆਏ ਆ।
ਠੀਕ ਹੈ।
ਹਾਂਜੀ।
ਮਤਲਬ ਹੁਣ ਬੱਚਾ ਥੱਲੇ ਦਾ ਕੀ ਹੈ?
ਬੱਚਾ ਇਹਦੇ ਵੱਛੀ ਆ ਜੀ।
ਵੱਛੀ ਹੈ।
ਹਾਂਜੀ।
ਤੇ ਹੁਣ 14 ਕੁ ਲੀਟਰ ਦੀ ਹੈਗੀ ਉਹ?
ਹੁਣ ਮੌਕੇ ਤੇ 14 ਲੀਟਰ ਤਿਆਰ ਹੈ ਇਹਦੇ ਕੋਲ।
14 ਲੀਟਰ।
ਹਾਂ।
ਠੀਕ ਆ। ਬਾਕੀ ਆ ਮੂੰਹ ਮੱਥਾ ਵੇਖੋ।
ਅਜੇ ਤੀਜਾ ਦਿਨ ਆ, ਅਜੇ ਆਰਾਮ ਨਾਲ ਦੁੱਧ ਕਰੂਗੀ।
ਆਹ ਮੂੰਹ ਮੱਥਾ ਜੀ, ਠੀਕ ਹੈ ਜੀ। ਆਹ ਫੇਸ ਆ, ਠੀਕ ਹੈ ਜੀ। ਆਹ ਬੈਕ ਸਾਈਡ ਤੋਂ ਤੁਸੀਂ ਜਿਹੜੀ ਦੇਖ ਸਕਦੇ ਹੋ, ਬਿਲਕੁਲ ਜਿਹੜੀ ਕੱਦ ਕਾਠੀ ਜਿਹੜਾ ਦੋਸਤੋ ਵਧੀਆ ਹੈਗਾ, ਠੀਕ ਆ। ਹਾਈਟ ਫੁੱਲ ਆ। ਆਹ ਕਰੋ ਚੈੱਕ। ਹਾਈਟ ਕੱਦ ਪੂਰਾ ਦੋਸਤੋ, ਤੇ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ। ਹਵਾਨੇ ਦਾ ਜਿਹੜਾ ਸਾਈਜ਼ ਆ ਉਹ ਚੰਗਾ ਵੱਡਾ ਹਵਾਨਾ ਹੈ, ਠੀਕ ਆ।
ਅੱਜ ਤੀਜੇ ਦਿਨ ਦੇ ਵਿੱਚ ਆ ਤੇ ਥੱਲੇ ਫੀਮੇਲ ਵੱਛੀ ਹੈਗੀ?
ਫੀਮੇਲ ਵੱਛੀ, ਹਾਂਜੀ।
ਵੱਛੀ ਆ ਗਈ ਥੱਲੇ, ਠੀਕ ਆ।
ਹਾਂਜੀ।
ਤੇ ਦੁੱਧ ਵੀਰਾਂ ਦਾ ਵੀ 14 ਲੀਟਰ ਜਿਹੜਾ ਬਿਲਕੁਲ ਬੌਲਾ ਹੁਣ ਇਸ ਟਾਈਮ।
ਬੱਚੇ ਆਪਾਂ ਲਾਸਟ ਤੇ ਵਿਖਾ ਦਾਂਗੇ ਸਾਰੇ।
ਬੱਚੇ ਦਿਖਾ ਦਾਂਗੇ ਲਾਸਟ ਤੇ, ਅਖੀਰ ਤੇ ਬੱਚੇ ਜਿਹੜੇ ਦੋਸਤੋ ਤੁਹਾਨੂੰ ਦਿਖਾਈ ਜਾਣਗੇ।
ਹਾਂਜੀ ਹਾਂਜੀ ਹਾਂਜੀ।
ਤੇ ਸੋਨੂੰ ਵੀਰੇ ਲੈਣ ਦੇਣ ਫਿਰ ਇਹਦਾ?
ਮੁੱਲ ਇਹਦਾ ਕਰਨ ਨੂੰ ਆਪਾਂ 50 ਕਰਦੇ ਹਾਂ, ਜਿਹੜੀ ਲੈ ਦੇ ਆ 46,000 ਰੁਪਏ ਦੀ ਹੋ ਜਾਏਗੀ।
ਹਾਂਜੀ। 46,000 ਦੀ ਹਾਂ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਭਰਾ। ਤੇ ਵੈਸੇ ਡਿਮਾਂਡ ਕਿੰਨੀ ਦੱਸੀ ਸੀ?
ਡਿਮਾਂਡ ਭਾਵੇਂ 50 ਕਰੀ ਜਾਈਏ, ਜਿੰਨੇ ਮਰਜ਼ੀ ਕਰੀ ਜਾਈਏ, ਜਿਹੜੀ ਲੈ ਦੇ ਆ 46,000 ਰੁਪਏ ਦੀ ਦੇ ਦਾਂਗੇ।
ਜਿਹੜੀ ਹਾਂ ਨਾਲ ਵਾਲਾ ਕੰਮ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਲੈਣ ਦੇਣ ਜਿਹੜਾ ਦੋਸਤੋ ਹਾਂ ਨਾਲ ਹੀ ਗੱਲ ਉਹ 46,000, ਠੀਕ ਹੈ ਜੀ। ਆਹ ਵੇਖੋ ਬੈੜ।
ਬਾਕੀ 18 ਲੀਟਰ ਤੇ ਬੜੇ ਆਰਾਮ ਨਾਲ ਇਹਨੇ ਦੁੱਧ ਕਰਨਾ। ਚਲੋ ਚੰਗੀ ਸੇਵਾ ਵਾਲੇ ਥਾਂ ਤੇ ਚਲੇਗੀ ਤੇ 20 ਵੀ ਕਰ ਸਕਦੀ ਆ, ਕੋਈ ਚੱਕਰ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਹਾਂਜੀ।
ਠੀਕ ਆ। ਬਾਕੀ ਬੱਚੇ ਜਿਹੜੇ ਦੋਸਤੋ ਮੈਂ ਤੁਹਾਨੂੰ ਅਖੀਰ ਤੇ ਦਿਖਾ ਦੂੰਗਾ, ਜਰੂਰ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਅਗਲੀ ਵੈੜ ਵੀਰ ਤੁਹਾਨੂੰ ਆ ਕੀ ਡਿਟੇਲ ਇਹਦੀ?
ਇਹਨੂੰ ਵੀ ਅੱਜ ਤੀਜਾ ਦਿਨ, ਉਹ ਇਕੱਠੀਆਂ ਹੀ ਸੂਈਆਂ ਵਾ, ਇਹ ਵੀ ਤੀਜੇ ਦਿਨ 'ਚ ਅੱਜ।
ਇਕੱਠੀਆਂ ਸੂਈਆਂ। ਠੀਕ ਆ।
ਤੇ ਇਹਦੇ ਥੱਲੇ ਮੌਕੇ ਤੇ 10 ਲੀਟਰ ਬੋਲਾ ਤਿਆਰ ਆ, ਤੇ 14-15 ਦੀ ਇਹਦੇ ਤੋਂ ਵੀ ਆਸ ਆ, 14-15 ਬੜੇ ਆਰਾਮ ਨਾਲ ਕਰੂਗੀ ਇਹ।
ਠੀਕ ਆ। 14-15 ਕਿਲੋ।
ਹਾਂਜੀ ਹਾਂਜੀ। ਬਾਕੀ ਉਹ ਵੀ ਸੀਲ ਠੰਡੀ ਪੂਰੀ, ਕਿਸੇ ਚੱਕਰ ਨਹੀਂ ਹੈਗਾ ਕਿਸੇ ਤਰੀਕੇ ਦਾ ਵੀ ਕੋਈ।
ਸੂਆ ਦੂਜਾ ਤੇ ਬੱਚਾ ਦੇ ਥੱਲੇ ਕੀ ਸੀ?
ਸੂਆ ਦੂਜਾ ਏ। ਬੱਚਾ ਇਹਦੇ ਵੱਛਾ ਮਗਰ ਇਹਦੇ।
ਵੱਛਾ।
ਹਾਂਜੀ, ਮੇਲ ਕਾਫ ਆ।
ਠੀਕ ਆ।
ਹਾਂਜੀ।
ਮਤਲਬ ਕਿ ਦਿਨ ਇਹਨਾਂ ਦੋਨੋਂ ਸੇਮ ਹੀ ਹੋ ਗਏ।
ਹਾਂ, ਸੇਮ ਹੀ ਹੋਏ, ਤਿੰਨ ਤਿੰਨ ਦਿਨ ਹੀ ਹੋਏ ਸੂਈਆਂ ਨੂੰ।
ਠੀਕ ਆ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਬੋਲੇ ਚ?
ਹੁਣ 10 ਲੀਟਰ ਇਹਦੇ ਕੋਲ।
10 ਲੀਟਰ ਆ ਬੋਲਾ, ਠੀਕ ਹੈ।
ਹਾਂ ਹਾਂ।
ਬੋਲਾ 10 ਲੀਟਰ ਆ ਦੋਸਤੋ। ਤੇ ਆਹ ਜਿਹੜਾ ਥਣ ਥੁਣ ਤੁਸੀਂ ਵੇਖੋ ਭਾਂਡਾ, ਆਹ ਬੈਕ ਸਾਈਡ ਤੋਂ, ਠੀਕ ਹੈ ਜੀ। ਆਹ ਕਰੋ ਚੈੱਕ, ਠੀਕ ਹੈ। ਆਹ ਦੇਖੋ ਜੀ, ਠੀਕ ਹੈ। ਅੱਜ ਤੀਜੇ ਦਿਨ ਦੇ ਵਿੱਚ ਆ ਤੇ ਥੱਲੇ ਬੱਚਾ, ਠੀਕ ਹੈ ਜੀ।
ਹਾਂਜੀ।
ਤੇ ਖੋਲ ਕੇ ਆਪਾਂ ਤੋਰ ਕੇ ਤੁਹਾਨੂੰ ਦਿਖਾਉਣੇ ਆ। ਵੈੜ ਇਹ ਵੀ ਚੰਗੀ ਹੈ, ਠੀਕ ਹੈ। ਥਣ ਦੇਵਾ ਪੂਰਾ ਸਫਾਈ ਹੈ ਦੋਸਤੋ। ਬਾਕੀ ਅੱਗੇ ਜਿਹੜਾ ਵੀਰ ਹੋਰ ਸੇਵਾ ਸਾਂਭ ਕਰ ਲੂਗਾ ਤੇ ਵੈੜ ਜਿਹੜੀ ਦੋਸਤੋ ਪੂਰੀ ਭਰ ਗਈ ਤਾਂ ਦੁੱਧ ਹੋ ਸਕਦਾ ਵੀ ਤੁਹਾਡੀ ਸੇਵਾ ਨੇ ਕਿੱਥੇ ਲੈ ਜਾਣਾ, ਠੀਕ ਹੈ ਜੀ। ਆਹ ਥਣ ਲੇਵਾ ਵੇਖੋ, ਕੁਆਲਿਟੀ ਚੰਗੀ ਹੈ।
ਸੋਨੂੰ ਵੀਰੇ, ਕਿੰਨੀ ਡਿਮਾਂਡ ਇਹਦੀ?
ਡਿਮਾਂਡ ਇਹਦੀ 40,000 ਆ।
ਹਾਂਜੀ।
ਜਿਹੜੀ ਲੈ ਤੇ ਉਹ ਆਪਾਂ 36,000 ਰੁਪਏ ਦੀ ਦੇ ਦਾਂਗੇ।
36 ਦੀ?
ਹਾਂਜੀ।
ਹਾਂ ਨਾ ਜਿਹੜੀ?
ਹਾਂ ਨਾ, 36 ਦੀ।
ਹਾਂ ਨਾ ਜਿਹੜੀ ਦੋਸਤੋ 36,000, ਠੀਕ ਆ। ਬੱਚਾ ਦੇ ਥੱਲੇ ਬੱਚਾ।
ਅੱਛਾ, ਹਾਂਜੀ।
ਠੀਕ ਆ, ਬਾਕੀ ਇਹ ਤੁਸੀਂ ਜ਼ਰੂਰ ਨੋਟ ਕਰ ਲਓ।
ਬਾਕੀ ਕੋਈ ਜੇ ਜੋੜਾ ਇਕੱਠਾ ਕੋਈ ਖੜੂਗਾ ਵੀਰ, ਉਹਦੇ ਚ ਆਪਾਂ ਹੋਰ ਮਾਣ ਤਾਣ ਕਰ ਦਾਂਗੇ।
ਆ ਦੋਨੋਂ।
ਉਦਾਂ ਇਹ ਬਣਨਾ ਵਾ ਆਪਣਾ 82,000 ਰੁਪਈਆ।
ਹਾਂਜੀ।
ਤੇ ਆਪਾਂ ਜੋੜਾ 80 ਦਾ ਦੇ ਦਾਂਗੇ।
ਜੋੜਾ ਹੀ?
2000 ਰੁਪਈਆ ਹੋਰ ਮਾਣ ਤਾਣ ਕਰ ਦਾਂਗੇ।
ਅੱਛਾ।
ਜੇ ਕੋਈ ਜੋੜਾ ਇਕੱਠਾ ਪਾਊਗਾ ਤੇ। ਹਾਂਜੀ।
ਠੀਕ ਹੈ ਜੀ। ਇਹ ਜ਼ਰੂਰ ਜ਼ਰੂਰ ਜਿਹੜੀ ਦੋਸਤੋ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਜੇ ਤਾਂ ਭਾਈ ਵੀਰਾਂ ਦਾ ਵੀ ਦੋਵੇਂ ਜੋੜਾ ਤੁਸੀਂ ਲੈ ਲਓਗੇ ਤੇ ਫਿਰ 80,000 ਦਾ।
ਫਿਰ 80 ਦਾ।
ਫਿਰ 80 ਦਾ। ਵੈਸੇ ਕਿੰਨੇ ਦਾ ਬਣਦਾ ਸੀਗਾ?
ਵੈਸੇ 82 ਦਾ ਬਣਨਾ ਹੈ।
ਵੈਸੇ 82 ਦਾ, ਠੀਕ ਹੈ। ਵਿੱਚੋਂ ਲੈਸ ਹੋਰ ਹੋ ਜੂਗੀ, ਠੀਕ ਆ। ਇਹ ਤੁਸੀਂ ਆਪਦੀ ਵੰਡ ਲਾ ਲਿਓ ਜਿਵੇਂ ਦੀ ਲੱਗਣੀ ਹੋਈ। ਸਿੰਗਲ ਸਿੰਗਲ ਕਿਸੇ ਵੀਰ ਨੇ ਪਰਚੇਜ ਕਰਨੀ ਹੈ, ਉਹ ਤੁਹਾਡੀ ਆਪਣੀ ਖੁਸ਼ੀ ਆ, ਠੀਕ ਹੈ ਜੀ। ਇਹ ਜ਼ਰੂਰ ਧਿਆਨ 'ਚ ਰੱਖ ਲਿਓ, ਠੀਕ ਆ। ਆ ਜਾਓ, ਇਸ ਤੋਂ ਬਾਅਦ ਅਗਲੀ ਵੈੜ, ਇਹ ਵੀ ਸੂਈ ਹੈ ਵੀਰ?
ਹਾਂਜੀ, ਇਹ ਵੀ ਸੂਈ ਹੋਈ ਹੈ। ਇਹਨੂੰ 10 ਤੋਂ 12 ਦਿਨ ਦਾ ਸਮਾਂ ਹੋ ਗਿਆ ਵਾ।
ਹਾਂਜੀ।
ਇਹ ਵੀ ਪੂਰੀ ਸੀਸ ਲਾ ਕੇ, ਕੋਈ ਚੱਕਰ ਨਹੀਂ ਹੈਗਾ ਛੜ ਮਾਰਨ ਵਾਲਾ ਕਿਸ ਤਰ੍ਹਾਂ ਦਾ ਵੀ।
ਆਹ ਦੇਖੋ ਜੀ। ਠੀਕ ਆ। ਤੇ ਸੂਆ ਦੂਜਾ?
ਇਹ ਦੂਜਾ ਸੂਆ, ਹਾਂਜੀ।
ਕਿੰਨੇ ਕੁ ਦਿਨ ਦੀ ਸੂਈ?
ਇਹਨੂੰ 10-12 ਦਿਨ ਹੋ ਗਏ ਅੱਜ।
ਦੁੱਧ ਹੁਣ ਵੀਰ ਕਿੰਨਾ?
ਦੁੱਧ ਹੁਣ ਇਹਦਾ ਮੌਕੇ ਤੇ ਜੇ 12 ਲੀਟਰ ਆ। ਹਾਂਜੀ, ਅਜੇ ਇਹਦੇ ਤੋਂ ਆਸ ਕੀਤੀ ਜਾ ਸਕਦੀ ਲੀਟਰ 2 ਲੀਟਰ ਹੋਰ ਵਧੂਗੀ। ਹਾਂਜੀ, ਮੈਲੇ ਮੂਲੇ ਤੋਂ ਚੱਲੂਗੀ, ਫਿਰ ਇਹ ਹੋਰ ਕਰ ਸਕਦੀ 2 ਲੀਟਰ।
ਬੱਚਾ ਦੇ ਥੱਲੇ ਵੀਰ ਕੀ ਹੈ?
ਬੱਚਾ ਇਹਦੇ ਮਗਰ ਵੱਛੀ ਆ।
ਵੱਛੀ?
ਹਾਂਜੀ, ਵੱਛੀ ਆ।
ਠੀਕ ਆ।
ਹਾਂਜੀ। ਉਹ ਵੀ ਨਾੜੂ ਨਾੜੂ ਅਜੇ ਨਾਲ ਆ ਬੱਚੇ ਦਾ ਬਿਲਕੁਲ।
ਮਗਰ ਇਹਦੇ 10ਵਾਂ ਦਿਨ ਅੱਜ ਨਾ?
ਹਾਂਜੀ।
ਵੱਛੀ ਇਹਦੇ ਥੱਲੇ ਜਿਹੜੀ, ਠੀਕ ਆ, ਫੀਮੇਲ ਕਾਫ ਆ। ਤੇ ਵੀਰਾਂ ਦਾ ਵੀ ਦੁੱਧ ਜਿਹੜਾ ਹਜੇ ਤਕਰੀਬਨ ਹੋਰ ਵਧੂਗੀ ਵੱਛੀ। ਆਹ ਕਰੋ ਚੈੱਕ, ਖੋਲ ਕੇ ਤੁਹਾਨੂੰ ਆਪਾਂ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ ਆ। ਆਹ ਦੇਖੋ, ਠੀਕ ਆ। ਹਾਈਟ ਸੋਹਣੀ ਆ ਵੱਛੀ ਦੀ, ਠੀਕ ਆ। ਜਿੱਡੀ ਕੁ ਹਾਈਟ ਆ, ਨਾਰਮਲ ਆਪਾਂ ਕਹਿ ਸਕਦੇ ਆ ਮੀਡੀਅਮ ਹਾਈਟ ਦੇ ਵਿੱਚ ਆ। ਠੀਕ ਹੈ। ਬਾਕੀ ਸੋਨੂੰ ਵੀਰੇ, ਚਵਾਈ ਸੋਹਣੀ ਲੱਗੀ ਸਾਰੀਆਂ ਵੈੜਾਂ ਦੇ?
ਚਵਾਈ ਸਾਰੀਆਂ ਗਾਵਾਂ ਦੀ, ਥਣ ਚੱਡ, ਥਣ ਵੱਧ ਘੱਟ ਦੀ, ਭੂਰ ਛੱਟੇ ਦੀ, ਸਾਰਿਆਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ। ਤੇ ਮੁੱਲ ਇਹਦਾ ਵੀਰੇ?
ਕਿਸ ਤਰੀਕੇ ਦੀ ਕੋਈ ਚੰਗੀ ਨਹੀਂ। ਮੁੱਲ ਇਹਦਾ ਕਰਨ ਨੂੰ ਆਪਾਂ 34 ਕਰ ਲਈਏ, 35 ਕਰ ਲਈਏ, ਇਹ 32,000 ਦੀ ਦੇ ਦਾਂਗੇ। ਹੋਰ ਹਜ਼ਾਰ ਮਾਣ ਤਾਣ ਕਰ ਦਾਂਗੇ, 31 ਦੀ ਦੇ ਦਾਂਗੇ।
31 ਦੀ, ਹਾਂ ਨਾ ਜਿਹੜੀ?
31 ਦੀ, ਹਾਂ ਨਾ, ਹਾਂਜੀ।
ਠੀਕ ਆ। ਦੁੱਧ ਹੁਣ ਕਿੰਨਾ ਦੱਸਿਆ, ਰਿਪੀਟ ਕਰੋ।
12 ਲੀਟਰ, 12।
12 ਲੀਟਰ।
12 ਲੀਟਰ ਮੌਕੇ ਦੋ।
ਬਾਕੀ ਟਾਈਮ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, 2 ਵਜੇ ਦਾ ਸਮਾਂ ਹਜੇ। ਤੇ ਸੁਬਾਹ ਚਵਾਈ ਵੀਰ ਤੁਹਾਨੂੰ ਕਦੋਂ ਕਰ ਲਈ?
ਸੁਬਾਹ 5:30 ਵਜੇ ਤੋਂ 6 ਦੇ ਵਿੱਚ ਹੋਈ ਆ।
5:30 ਤੋਂ 6 ਦੇ ਵਿਚਕਾਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਚਵਾਈ ਜਿਹੜੀ ਦੋਸਤੋ ਤੁਸੀਂ ਵੀ ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ, ਕਿਉਂਕਿ ਵੀਰ ਸੋਨੂੰ ਦਾ ਕੰਮ ਵਪਾਰ ਦਾ, ਪਸ਼ੂ ਬੇਸ਼ੱਕ ਅੱਗੇ ਸਵੇਰ ਤੋਂ ਜਿਹੜੀ ਧਾਰ ਕੱਢੀ ਹੈਗੀ ਆ, ਹੁਣ ਜੋ ਤੁਹਾਨੂੰ ਦਿਖਾ ਰਹੇ ਆ ਰਿਐਲਿਟੀ ਦੇ ਵਿੱਚ ਉਹੀ ਕੁਝ ਹੈਗਾ, ਠੀਕ ਆ। ਤੇ ਕੋਈ ਇਹ ਨਹੀਂ ਹੈਗਾ ਵੀ ਇੱਕ ਡੰਗ ਰੋਕ ਕੇ ਪਸ਼ੂ ਜਾਂ ਟਾਈਮ ਲਾਇਆ, ਉਹ ਕੰਮ ਨਹੀਂ ਹੈਗਾ। ਇਹ ਸ਼ੁਰੂ ਤੋਂ ਤੁਸੀਂ ਵੀਡੀਓ ਜਿਹੜੀਆਂ ਵੀਰ ਦੀਆਂ ਵੇਖਦੇ ਆ ਰਹੇ ਹੋ, ਠੀਕ ਆ। ਤੇ ਬਿਲਕੁਲ 31,000 ਦੀ ਜਿਹੜੀ ਲੈ ਦੇ ਹੋ ਜੂਗੀ, ਠੀਕ ਆ।
ਹਾਂਜੀ।
ਤੇ ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਵੱਛੀ ਤੁਹਾਨੂੰ ਦਿਖਾਉਣੀ ਆ, ਇਹਦਾ ਗਿਫਟ ਆ, ਛੋਟਾ ਜਿਹਾ ਗਿਫਟ ਆ, ਠੀਕ ਆ।
ਹਾਂਜੀ।
ਜਰਸੀ ਵੱਛੀ ਆ ਤੇ ਜਿਵੇਂ ਆਪਾਂ ਪਹਾੜੀ ਜਰਸੀ ਜਾਂ ਹਿਮਾਚਲ ਦੀ ਜਰਸੀ ਦੇਖਦੇ ਆ, ਉਸ ਟਾਈਪ ਦੀ ਜਰਸੀ ਹੈ, ਠੀਕ ਆ।
ਇਹ ਵੀ ਪੂਰੀ ਸੀਲਸ ਲੱਗ ਗਿਆ, ਕੋਈ ਚੱਕਰ ਨਹੀਂ ਹੈਗਾ ਇਹਨੂੰ।
ਸੀਲ ਸਲੱਗ ਪੂਰੀ ਆ, ਆਖਣਾ ਇਹਨੇ ਕੀ ਹੈ ਨਾ ਵੀਰ।
ਹਾਂ, ਕੋਈ ਚੱਕਰ ਹੀ ਨਹੀਂ।
ਹਾਂ ਹਾਂ,
ਧਾਰ ਬਹੁਤ ਮੋਟੀ ਹੈ ਇਹਦੀ। ਬਹੁਤ ਮਿੰਟ, 2 ਮਿੰਟ ਲੱਗਦੇ ਚੋਂਦਿਆਂ, ਮਿੰਟੋ ਮਿੰਟ ਹੀ ਹੁੰਦੀ ਹੈ ਇਹਦੇ।
ਠੀਕ ਆ। ਸੋਨੂੰ ਵੀਰ, ਇਹ ਸੂਆ ਕਿੰਨਵਾਂ ਸੂਈ ਆ?
ਸੂਆ ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਆ। ਬੱਚਾ ਥੱਲੇ ਦੇ?
ਹਾਂਜੀ। ਬੱਚਾ ਇਹਦੇ ਮਗਰ ਵੱਛਾ ਵਾ।
ਬੱਚਾ।
ਹਾਂਜੀ। ਹਾਂਜੀ।
ਵੱਛਾ। ਪਹਾੜੀ ਜਰਸੀ ਜਿੱਦਾਂ ਦੀ ਦੋਸਤੋ ਆਪਾਂ ਦੇਖਦੇ ਆ, ਉਸ ਹਿਸਾਬ ਕਿਤਾਬ ਦੀ, ਉਸ ਬਰੀਡ ਦੀ, ਉਸ ਨਸਲ ਦੀ ਇਹ ਵੱਛੀ ਆ, ਠੀਕ ਆ। ਤੇ ਸੂਆ ਤੁਸੀਂ ਦੂਜਾ ਮੰਨ ਲਓ, ਠੀਕ ਆ, ਦੂਜੇ ਸੂਏ ਵੱਛੀ ਮੰਨ ਸਕਦੇ ਹੋ। ਤੇ ਆਹ ਦੇਖੋ ਜੀ, ਆਹ ਥਣ ਦੇ ਵਾ, ਤੇ ਥਣ ਜਿਹੜਾ ਦੋਸਤੋ ਸਾਈਜ਼ ਬਹੁਤ ਸੋਹਣਾ, ਠੀਕ ਆ। ਨਾਰਮਲ ਜਰਸੀਆਂ ਦਾ ਆਪਾਂ ਵੇਖਦੇ ਹਾਂ, ਬਿਲਕੁਲ ਥਣ ਜਿਹੜਾ ਦੋਸਤੋ ਮੁੱਠੀ ਵਾਲਾ ਹੀ ਹੁੰਦਾ। ਆਹ ਕਰੋ ਚੈੱਕ। ਤਾਂ ਕੱਦ ਜਿਹੜਾ ਦੋਸਤੋ ਬੇਸ਼ੱਕ ਤੁਸੀਂ ਘਰੇ ਵਿਜ਼ਿਟ ਕਰਨੀ ਆ, ਕੱਦ ਹਿਸਾਬ ਦਾ ਬਿਲਕੁਲ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ ਵੀ ਆਪਾਂ ਦੇਖਦੇ ਹਾਂ ਨਾ ਹਿਮਾਚਲ ਦੀਆਂ ਜਰਸੀਆਂ, ਓਡਾ ਕੱਦ ਹੈਗਾ, ਓਡੇ ਕੱਦ ਕਾਠ ਦੀ ਆ। ਥੱਲੇ ਜਿਹੜਾ ਮੇਲ ਕਾਫ ਬੱਚਾ, ਤੇ ਚਵਾਈ ਵੀਰ ਕਹਿੰਦਾ ਵੀ ਘੱਟੋ ਘੱਟ ਵੀ ਬਹੁਤ ਸੋਹਣੀ ਲੱਗੀ ਹੈ, ਚਵਾਈ ਚੰਗੀ ਆ ਤੇ ਪੋਲੀ ਆ, ਵੀ 1-2 ਮਿੰਟਾਂ ਦੀ ਜਿਹੜੀ ਖੇਡ ਆ ਚਵਾਈ ਕਰਕੇ ਵੀਰ ਉੱਠ ਸਕਦਾ, ਠੀਕ ਆ। ਤੇ ਦੁੱਧ ਵੀ ਵੀਰ ਨੇ ਦੱਸਿਆ ਵੀ ਘੱਟੋ ਘੱਟ ਜਿੰਨਾ ਕੁ ਹੈਗਾ ਉਹਦੀ ਤਸੱਲੀ ਆ, ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ।
ਇਹਦੇ ਥੱਲੇ ਭਾਜੀ ਭਾਵੇਂ ਹੈਗਾ 10 ਹੀ ਆ, ਪਰ ਆਪਾਂ 9 ਦੀ ਗਾਰੰਟੀ ਦਾਂਗੇ, 9 ਦੋ ਟਾਈਮ ਤਿੰਨ ਟਾਈਮ ਜਿੰਨੀ ਵਾਰ ਵੀ ਕੋਈ ਵੀਰ ਤਸੱਲੀ ਕਰੂ। ਬਾਕੀ ਨਾ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਹੜਾ ਕੱਦ ਕਾਠ ਆ ਜਾਂ ਕੋਈ ਚਾਲ ਆ, ਉਹ ਆਪਾਂ ਵੀਡੀਓ ਦੇ ਵਿੱਚ ਤੁਸੀਂ ਆਪ ਹੀ ਦੱਸ ਦਿੰਦੇ ਜੇ ਵੀ ਕੋਈ ਚਾਲ 'ਚ ਵੀ ਰੁਕਾਵਟ ਹੋਵੇ ਹਨਾ, ਵੱਡਾ ਛੋਟਾ।
ਨਾ ਮੀਡੀਅਮ ਆ ਜਾਂ ਉੱਚਾ ਜਾਂ ਛੋਟਾ, ਬਿਲਕੁਲ।
ਤੇ ਇਸ ਤਰ੍ਹਾਂ ਵੀਰ ਕੋਈ ਕਿਸੇ ਦਾ ਪਹੂ ਨਾ ਅੜਾਇਆ ਕਰਨ ਵੀ ਹਾਂ ਜਿਹੜੀ ਨਹੀਂ ਆਪਾਂ ਵਿਖਾ ਸਕਦੇ, ਚਵਾਈ 'ਚ ਕਮੀ ਪੇਸ਼ੀ ਹੋਵੇ, ਕੋਈ ਥਣ ਵੱਧ ਘੱਟ ਜਾਂ ਭੂਰ ਛੱਟਾ, ਉਹਦੇ 'ਚ ਜੇ ਕੋਈ ਵੀਰ ਭਰਾ ਸਾਈ ਸੌਦਾ ਕਰਦਾ, ਉਹਦੇ 'ਚ ਮੈਂ ਸਾਈ ਵਾਪਸ ਦੇਣ ਦਾ ਹੱਕਦਾਰ ਆ। ਜੇ ਕੋਈ ਬਾਅਦ ਵਿੱਚ ਐਵੇਂ ਕਿਸੇ ਦੇ ਪੈਸੇ ਨਾ ਬਣਨ ਜਾਂ ਕੋਈ ਵੀ ਗੱਲ, ਤੇ ਇਸ ਤਰ੍ਹਾਂ ਵੀਰ ਪਹੂ ਨਾ ਕਿਸੇ ਦਾ ਅੜਾਇਆ ਕਰਨ, ਸਾਈ ਪਾ ਕੇ ਮੁੜ ਕੇ ਆਖਦੇ ਸਾਈ ਹੁਣ ਵਾਪਸ ਕਰ ਦੇ।
ਜੀ।
ਇਹ ਮੇਰੀ ਇਹਦਾ ਸੌਦਾ ਹੋਇਆ ਸੀ ਕਿਸੇ ਨਾਲ, 2000 ਰੁਪਈਆ ਸਾਈ ਵੀ ਆਈ ਸੀ। ਤੇ ਮੁੜ ਕੇ ਉਹਨਾਂ ਕਿਹਾ ਕੱਦ ਛੋਟਾ ਜੇ ਉਹ, ਚਵਾਈ ਵੀ ਨਹੀਂ ਉਹਨਾਂ ਕੀਤੀ। ਮੈਂ ਕਿਹਾ ਜੀ ਚਵਾਈ 'ਚ ਕਮੀ ਪੇਸ਼ੀ ਕੱਢੋ ਫਿਰ ਤੇ ਮੈਂ ਹੱਕਦਾਰ ਆ।
ਬਿਲਕੁਲ ਬਿਲਕੁਲ
ਤੇ ਉਹ ਫਿਰ ਮੈਨੂੰ ਸਾਈ ਵੀ ਚਲੋ ਵਾਪਸ ਆਪਾਂ ਕਰਤੀ ਉਹਦੀ ਫਿਰ ਵੀ।
ਬਿਲਕੁਲ
ਤੇ ਹੁਣ ਗਾਂਹ ਇਹੀ ਬੇਨਤੀ ਹੈ ਵੀਰਾਂ ਨੂੰ ਵੀ ਕੋਈ ਵੀ ਆਪਦੀ ਨਾ ਵੀਡੀਓ ਦੋ ਵਾਰ ਤਿੰਨ ਵਾਰ ਵੇਖ ਕੇ ਸਾਰੇ ਜੀਆਂ ਨਾਲ ਸਲਾਹ ਕਰਕੇ ਫਿਰ ਸਾਈ ਪਾਇਆ ਕਰੋ, ਫਿਰ ਪੱਕਾ ਇਦਾਂ ਫਿਰ ਨਹੀਂ ਵਧੀਆ ਲੱਗੀਦਾ।
ਬਿਲਕੁਲ।
ਹਾਂਜੀ।
ਦੋਸਤੋ, ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿ ਵੀ ਦਿੰਦਾ ਹੁੰਦਾ ਵੀ ਜਿੱਡੀ ਹਾਈਟ ਆ ਪਸ਼ੂ ਦੀ ਤੁਹਾਨੂੰ ਦਿਖਾ ਵੀ ਦੇਈਦੀ ਆ, ਕੋਈ ਜ਼ੂਮ ਲਾ ਕੇ ਨਹੀਂ ਦਿਖਾਈ ਦੀ, ਤੁਹਾਨੂੰ ਆਹ ਦੂਰੀ ਤੋਂ ਖੜ੍ਹ ਕੇ ਵੀ ਵਿਖਾ ਦਈਏ ਵੀ ਆਹ ਜਰਸੀ ਆ। ਕੱਦ ਕਾਠ ਬਿਲਕੁਲ ਜਿਹੜਾ ਦੋਸਤੋ ਮੀਡੀਅਮ ਤੋਂ ਮਾਈਨਸ ਆ, ਠੀਕ ਆ। ਛੋਟੇ ਕੱਦ ਕਾਠ ਦੇ ਵਿੱਚ ਜਰਸੀ ਆ, ਜਿੱਦਾਂ ਦੀ ਹਿਮਾਚਲ ਦੀ ਜਰਸੀ ਆਪਾਂ ਦੇਖਦੇ ਹਾਂ।
ਫੇਰ ਜਦੋਂ ਤੁਸੀਂ ਸਾਈ ਬਿਆਨਾ ਕਰੋਗੇ ਵੀਰ ਦੇ ਨਾਲ, ਉਸ ਤੋਂ ਬਾਅਦ ਇੱਥੇ ਘਰੇ ਆ ਕੇ ਫੇਰ ਆਖੋਗੇ ਵੀ ਛੋਟੀ ਆ, ਛੋਟੀ ਆ, ਤੇ ਉਹਦੇ ਗਾਹਕ ਜਿਹੜੇ ਆ, ਖਾਸ ਗਾਹਕ ਆ ਜਿਨ੍ਹਾਂ ਨੇ ਖਰੀਦਣੀ ਆ, ਉਹ ਖਰਾਬ ਹੁੰਦੇ ਆ।
ਉਹ ਖਰਾਬ ਹੁੰਦੇ, ਹਾਂਜੀ।
ਇਸ ਕਰਕੇ ਜੇ ਮੈਂ ਕਹਿ ਤੀ ਛੋਟੀ ਆ ਜਾਂ ਮੀਡੀਅਮ ਹਾਈਟ ਆ ਜਾਂ ਮੀਡੀਅਮ ਤੋਂ ਮਾਈਨਸ ਆ, ਤੇ ਤੁਸੀਂ ਜ਼ਰੂਰ ਮੰਨ ਲਿਆ ਕਰੋ ਵੀ ਹੈ ਨਾ ਵੀ ਮੈਂ ਕਹਿ ਕੀ ਰਿਹਾ ਤੁਹਾਨੂੰ, ਹੈ ਨਾ। ਵੀ ਮੈਂ ਜੇ ਤੁਹਾਨੂੰ ਇਹਨੂੰ ਕਹਿ ਦੇਵਾਂ ਵੀ ਉੱਚੀ ਹਾਈਟ ਆ, ਵੱਡੀ ਹਾਈਟ ਆ, ਇੱਥੇ ਆ ਕੇ ਤੁਹਾਨੂੰ ਨਿਰਾਸ਼ ਹੋਵੋ ਤੁਸੀਂ, ਫਿਰ ਤਾਂ ਮੋੜਨ ਦੇ ਤੁਸੀਂ ਸਾਈ ਵੀ ਹੱਕਦਾਰ ਹੋ, ਠੀਕ ਆ। ਸਾਈ ਫਿਰ ਕਿਹੜੀ ਗੱਲੋਂ ਰੱਖਣੀ ਆ? ਵੀ ਜੇ ਮੈਂ ਤੁਹਾਨੂੰ ਕਹਿ ਤਾ ਵੀ ਛੋਟੀ ਵੱਛੀ ਆ, ਕੱਦ ਬਿਲਕੁਲ ਮੀਡੀਅਮ ਹਾਈਟ ਆ, ਤੇ ਤੁਸੀਂ ਉਸ ਹਿਸਾਬ ਨਾਲ ਜੇਕਰ ਸਾਈ ਬਿਆਨਾ ਕਰਦੇ ਹੋ ਤਾਂ ਪੂਰੇ ਉਤਰਿਆ ਕਰੋ। ਜੇ ਕੋਈ ਚਵਾਈ ਦੇ ਵਿੱਚ ਦੱਸੀ ਕਿ ਦੁੱਧ ਦੇ ਵਿੱਚ ਕੋਈ ਫਰਕ ਨਿਕਲਦਾ ਤੇ ਸਾਈ ਬਿਆਨਾ ਜਿਹੜਾ ਤੁਹਾਡਾ ਵਾਪਸ ਕੀਤਾ ਜਾਊਗਾ।
ਹਾਂ, ਉਹ ਉੱਥੇ ਵਾਪਸ ਹੋਊਗਾ, ਕੋਈ ਗੱਲ ਨਹੀਂ, ਜੇ ਕਮੀ ਪੇਸ਼ੀ ਕੋਈ ਵੀ ਧਾਰ ਵੱਧ ਘੱਟ ਨਿਕਲਦੀ ਹੈ ਸਾਨੂੰ।
ਹਾਂ, ਜੇ ਸੋਨੂੰ ਬਾਈ ਤੁਸੀਂ 9 ਲੀਟਰ ਕਿਹਾ, ਨਿਕਲਿਆ 6, ਨਿਕਲਿਆ 7, ਉੱਥੇ ਵਾਪਸ ਕਰਨੀ ਬਣਦੀ।
ਹਾਂਜੀ, ਹਾਂ, ਫਿਰ ਉੱਥੇ ਆਪਾਂ ਵਾਪਸ ਕਰਨ ਦੇ ਹੱਕਦਾਰ ਆ।
ਜਿੱਥੇ 9 ਲੀਟਰ ਦਾ 9 ਲੀਟਰ ਨਿਕਲਿਆ ਤੇ ਨਜਾਇਜ਼ ਆਪਣੇ 2 ਦਿਨ ਸਮਾਂ ਖਰਾਬ ਕਰਕੇ ਕੋਈ ਬੰਦਾ ਆਖੇ ਵੀ ਸਾਈ ਬਿਆਨਾ ਵਾਪਸ ਕਰੋ, ਉਹ ਗਲਤ ਗੱਲ ਆ।
ਹਾਂ, ਉਹ ਫਿਰ ਗਲਤ ਗੱਲ ਹੈ। ਹਾਂਜੀ ਹਾਂਜੀ, ਉਹ ਗਲਤ ਗੱਲ ਹੈ। ਹਾਂਜੀ,
ਉਹ ਜਿਹੜੀ ਦੋਸਤੋ ਸਾਈ ਬਿਆਨਾ ਵਾਪਸ ਨਹੀਂ ਹੋ ਸਕਦਾ ਗਾ, ਉੱਥੇ ਕਿਤੇ ਨਾ ਕਿਤੇ ਆਪਦੀ ਵੀ ਕਮੀ ਪੇਸ਼ੀ ਆਪਣੀ ਹੁੰਦੀ ਹੈ, ਠੀਕ ਆ।
ਬਾਕੀ ਆ ਜਿਨ੍ਹਾਂ ਦਾ ਉੱਚਾ ਵਾ ਕੱਦ ਕਾਠ, ਉਹ ਆਪਾਂ ਉੱਚਾ ਹੀ ਕਹਿਣ ਡਏ ਆ। ਜਿਹਦਾ ਹੁਣ ਛੋਟਾ ਉਹ ਤੇ ਚਲੋ ਆਪਾਂ ਤੋਰ ਕੇ ਵੀ ਵਿਖਾ ਦਈਦੀ, ਤਾਂ ਵੀ ਆ ਬੰਦੇ ਨੂੰ ਅੰਦਾਜ਼ਾ ਐਸਟੀਮੇਟ ਲਾਉਣਾ ਚਾਹੀਦਾ ਵੀ ਇਹ ਕਿੰਨਾ ਕੱਦ ਆ, ਕਿੱਥੇ ਆ।
ਬਿਲਕੁਲ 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 ਬਿਲਕੁਲ। ਬਾਕੀ ਆ ਵੀਰ ਸੋਨੂੰ ਦੇ ਕੋਲ ਖੜੀ ਤੁਸੀਂ ਵੇਖ ਸਕਦੇ ਹੋ, ਇਹ ਜਰਸੀ ਜਾਤ ਆ ਦੋਸਤੋ, ਜਿਹੜੇ ਵੀਰਾਂ ਨੇ ਹਿਮਾਚਲ ਦੀਆਂ ਜਰਸੀਆਂ ਦੇਖੀਆਂ ਹੋਣਗੀਆਂ ਉਹਨਾਂ ਨੂੰ ਪਤਾ ਹੀ ਆ, ਠੀਕ ਆ।
ਹਾਂ, ਹਾਂਜੀ ਹਾਂਜੀ।
ਸੋਨੂੰ ਬਾਈ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ, ਮੁੱਲ ਵੀ ਕਰੋ ਜੀ।
ਇਹਦਾ ਮੁੱਲ ਵੀ ਦੱਸ ਦਈਏ ਆਪਾਂ। ਇਹਦਾ ਮੁੱਲ ਕਰਨ ਨੂੰ ਆਪਾਂ ਭਾਵੇਂ ਕਰ ਲਈਏ 34 ਕਰ ਲਈਏ, 33 ਕਰ ਲਈਏ, ਇਹ ਵੀ 31,000 ਰੁਪਈਏ ਦੀ ਦੇ ਦਾਂਗੇ।
31 ਦੀ।
ਹਾਂ, ਤੇ ਬਾਕੀ ਦੋਵਾਂ ਦਾ 31 31, ਜੇ ਕੋਈ ਜੋੜਾ ਇਹ ਵੀ ਦੋਵੇਂ ਜੋੜਾ ਕੋਈ ਇਕੱਠਾ ਖੜੂਗਾ ਤੇ ਆਪਾਂ 60 ਦਾ ਦੇ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ ਇਹ ਵੀ ਜੋੜੇ 'ਚ।
ਠੀਕ ਹੈ ਜੀ।
ਹਾਂਜੀ
ਤੇ ਆਹ ਦੇਖੋ ਜੀ, ਠੀਕ ਆ, ਜੋੜਾ ਵੀਰ ਨੇ ਵੀ ਦੱਸਤਾ, ਸਿੰਗਲ ਸਿੰਗਲ ਦਾ ਵੀ ਰੇਟ ਦੱਸਤਾ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਨੰਬਰ ਵੀਰ ਦੱਸ ਦਿਓ ਜੀ।
ਹਾਂਜੀ, 9815082415 ਜੀ।
ਇਹ ਨੰਬਰ ਵੀਰ ਸੋਨੂੰ ਦੇ ਦੋਸਤੋ, ਨੰਬਰ ਆਪਾਂ ਸਕਰੀਨ ਤੇ ਚੱਲਦੇ ਕਰ ਦੇਣੇ ਆ। ਵੀਰੇ ਪਹਿਲੇ ਨੰਬਰ ਤੇ ਜਿਹੜੀ ਆਪਾਂ ਵੈੜ ਦਿਖਾਈ ਸੀ ਉਹਦਾ ਆਹ ਬੱਚਾ, ਇਹ ਫੀਮੇਲ ਆ, ਵੱਛੀ ਆ।
ਹਾਂਜੀ, ਉਹਦੀ ਵੱਛੀ ਵੱਛੀ। ਹਾਂਜੀ, ਹਾਂ, ਤੀਜੇ ਦਿਨ ਦੀ।
ਤੀਜੇ ਦਿਨ ਚ ਸੀ ਨਾ ਬਸ ਵੈੜ ਸੂਈ, ਤੀਜੇ ਦਿਨ ਦੀ ਵੱਛੀ ਆ ਦੋਸਤੋ ਆ ਮਗਰ, ਠੀਕ ਆ। ਆਹ ਦੇਖ ਲਓ, ਠੀਕ ਆ, ਨਾੜੂ ਬੱਚੇ ਦੇ ਨਾਲ ਆਹ ਵੱਛੀ। ਉਸ ਤੋਂ ਬਾਅਦ ਉਹ ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਆਪਾਂ ਵੈੜ ਦਿਖਾਈ ਆ, ਉਹਦਾ ਆਹ ਬੱਚਾ ਹੈਗਾ, ਠੀਕ ਆ ਜੀ, ਬਰਾਊਨ ਕਲਰ ਤੇ ਵਾਈਟ ਦੇ ਵਿੱਚ ਇਹ ਬੱਚਾ ਦੂਜੇ ਨੰਬਰ ਵਾਲੀ ਵੈੜ ਦਾ।
ਉਹਦਾ ਬੱਚਾ ਹੈ। ਹਾਂਜੀ ਹਾਂਜੀ,
ਇਹ ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ ਵੇਰਵੇ ਨਾਲ, ਠੀਕ ਹੈ ਜੀ। ਆਹ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਸੀਗੀ, ਕਾਲੀ ਵੈੜ ਦਿਖਾਈ ਸੀ, ਉਹਦੇ ਮਗਰ ਫੀਮੇਲ ਆ, ਵੱਛੀ ਹੈ ਜੀ, ਠੀਕ ਹੈ, ਠੀਕ ਹੈ।
ਕਾਲੀ ਨਾੜੂ ਵੱਛੀ। ਹਾਂਜੀ,
ਤੇ ਉਸ ਤੋਂ ਬਾਅਦ ਜਰਸੀ ਵਿਖਾਈ ਸੀ ਆਪਾਂ ਤੁਹਾਨੂੰ, ਉਹਦੇ ਮਗਰ ਆਹ ਬੱਚਾ, ਠੀਕ ਹੈ ਜੀ, ਠੀਕ ਹੈ, ਪਲਿਆ ਪਲਿਆ ਪੂਰਾ ਬੱਚਾ ਵੇਖੋ ਤੁਸੀਂ।
ਜਰਸੀ ਦਾ ਬੱਚਾ।
ਤੇ 10 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੀਗਾ ਜਰਸੀ ਨੂੰ, ਆਹ ਬੱਚਾ, ਠੀਕ ਹੈ ਜੀ। ਇਹੋ ਬੱਚੇ ਨੇ ਜਿਹੜੇ ਬਿਲਕੁਲ ਥੱਲੇ ਨੇ ਉਹਨਾਂ ਵਹਿੜਾਂ ਦੇ, ਤੇ ਸੌਦਾ ਤੁਸੀਂ ਕਰ ਸਕਦੇ ਹੋ ਵੀਰ ਸੋਨੂੰ ਦੇ ਨਾਲ। ਨੰਬਰ ਜਿਹੜੇ ਦੋਸਤੋ ਮੋਬਾਈਲ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।